ਚਾਈਨਾ ਡੋਰ ਖਿਲਾਫ ਗੁਰਦਾਸਪੁਰ ਪੁਲਿਸ ਦੀ ਵੱਡੀ ਕਾਰਵਾਈ, ਗੱਟੂਆਂ ਸਮੇਤ ਇੱਕ ਨੂੰ ਕੀਤਾ ਗ੍ਰਿਫਤਾਰ। ਕਿਹਾ ਨਹੀਂ ਬਖਸ਼ੇ ਜਾਣਗੇ ਚਾਈਨਾ ਡੋਰ ਵੇਚਣ ਵਾਲੇ। ਪੁਲਿਸ ਅਧਿਕਾਰੀ ਨੇ ਕੀਤੇ ਅਹਿਮ ਖੁਲਾਸੇ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਪੁਲਿਸ ਅਧਿਕਾਰੀ ਨੇ।
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮਾਨਯੋਗ ਡੀਸੀ ਸਾਹਿਬ ਵੱਲੋਂ ਜਿਹੜਾ ਚਾਈਨਾ ਡੋਰ ਚਲਾਉਣ ਵਾਲਾ ਤੇ ਚਾਈਨਾ ਡੋਰ ਨਾਲ ਪਤੰਗਬਾਜ਼ੀ ਕਰਨ ਵਾਲਿਆਂ ਅਤੇ ਚਾਈਨਾ ਡੋਰ ਵੇਚਣ ਤੇ ਪੂਰਨ ਤੌਰ ਤੇ ਪਾਬੰਦੀ ਲਗਾਈ ਗਈ ਹੈ। ਉਹਨਾਂ ਆਰਡਰਾਂ ਦੀ ਪਾਲਣਾ ਕਰਦੇ ਹੋਏ ਕੱਲ ਥਾਣਾ ਸਿਟੀ ਗੁਰਦਾਸਪੁਰ ਦੀ ਪੁਲਿਸ ਨੇ ਇੱਕ ਸੁਨੀਲ ਕੁਮਾਰ ਸੰਨੀ, ਜਿਹੜਾ ਇੱਕ ਦੁਕਾਨ, ਕਰਿਆਨੇ ਦੀ ਦੁਕਾਨ ਚਲਾਉਂਦਾ ਹੈ, ਉਹਦੇ ਬਾਰੇ ਸਾਨੂੰ ਜੀ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਜੋ ਆਪਣੀ ਦੁਕਾਨ ਉੱਤੇ ਚਾਈਨਾ ਡੋਰ ਵਾਲੇ ਗੱਟੂ ਜਿਹੜੇ ਉਹ ਵੇਚ ਰਿਹਾ ਹੈ। ਜੋ ਉੱਤੇ ਉਹਦਾ ਰੇਡ ਕਰਕੇ ਸੁਨੀਲ ਕੁਮਾਰ ਸੋਨੂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਔਰ ਉਹ ਤੋਂ 35 ਗੱਟੂ ਜਿਹੜੇ ਚਾਈਨਾ ਡੋਰ ਦੇ ਉਹ ਬਰਾਮਦ ਕੀਤੇ ਗਏ।
ਇਹਨਾਂ ਦਿਨਾਂ ਵਿੱਚ ਕਾਫੀ ਰੁਝਾਨ ਹੁੰਦਾ ਚਾਈਨਾ ਡੋਰ ਦਾ, ਕਾਫੀ ਵਰਤੀ ਜਾਂਦੀ ਹੈ। ਲਗਾਤਾਰ ਕਾਰਵਾਈ ਜਾਰੀ ਰਹੇਗੀ?
ਬਿਲਕੁਲ ਜੀ, ਬਿਲਕੁਲ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ, ਜਿਹੜਾ ਵੀ ਇਹ ਕੰਮ ਕਰਦਾ ਹੈ, ਕਿ ਜਿਹੜਾ ਇਹਦੇ ਚਾਈਨਾ ਡੋਰ ਵੇਚਣ ਤੇ ਬਿਲਕੁਲ ਜਿਹੜੀ ਪਾਬੰਦੀ ਹੈ। ਕੋਈ ਵੀ ਜਿਹੜਾ ਵਿਅਕਤੀ ਜਿਹੜਾ ਵੀ ਚਾਈਨਾ ਡੋਰ ਵੇਚੇਗਾ ਜਾਂ ਜੇ ਕਿਸੇ ਕਿਸੇ ਦੇ ਕਬਜ਼ੇ ਤੋਂ ਇਹ ਬਰਾਮਦ ਹੋਈ, ਉਹਦੇ ਖਿਲਾਫ ਕਾਨੂੰਨੀ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਸਰ, ਕੋਈ ਸ਼ਹਿਰ ਵਾਸੀ ਕੋਈ ਸੂਚਨਾ ਦੇਣਾ ਚਾਹਵੇ ਜਾਂ ਤੁਹਾਡੇ ਤੱਕ ਇਨਫੋਰਮੇਸ਼ਨ ਦੇਣਾ ਚਾਹਵੇ ਤੇ ਕਿਵੇਂ ਦੇ ਦੋਗੇ?
ਦੇਖੋ, ਸਾਰੇ ਸ਼ਹਿਰ ਵਾਸੀਆਂ ਨੂੰ ਪਤਾ ਹੈ ਕਿ ਜੇ 112 ਤੇ ਕਾਲ ਕਰ ਸਕਦੇ ਨੇ, 181 ਤੇ ਕਾਲ ਕਰ ਸਕਦੇ ਨੇ। ਥਾਣਾ ਸਿਟੀ ਦੇ ਸਾਰੇ ਨੰਬਰ ਜਿਹੜੇ ਆ ਉਹ ਆਲਰੇਡੀ ਡਿਸਪਲੇ ਤੇ ਹੈਗੇ ਆ। ਇਹਦੇ ਨਾਲ ਹੀ ਜਿਹੜੇ ਕੰਟਰੋਲ ਰੂਮ ਦੇ ਨੰਬਰ ਆ, ਉਹਨਾਂ ਤੇ ਵੀ ਉਹ ਆਪਣੀ ਸੂਚਨਾ ਦੇ ਸਕਦੇ ਨੇ ਔਰ ਉਹਨਾਂ ਦਾ ਨਾਮ ਗੁਪਤ ਰੱਖਿਆ ਜਾਏਗਾ।
ਜਿਹੜੇ ਕੋਈ ਇੱਦਾਂ ਦਾ ਕਾਰੋਬਾਰ ਕਰ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕੀ ਚੇਤਾਵਨੀ?
ਉਹਨਾਂ ਬਾਰੇ ਮੈਂ ਜਿੱਦਾਂ ਆਪ ਜੀ ਦੇ ਰਾਹੀਂ ਫਿਰ ਮੈਂ ਉਹਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਜੇ ਜੋ ਵੀ ਵਿਅਕਤੀ ਇਸ ਕੰਮ ਦੇ ਵਿੱਚ ਇਨਵੋਲਵ ਪਾਇਆ ਗਿਆ ਜਾਂ ਜੇ ਕਿਸੇ ਨੇ ਵੀ ਚਾਈਨਾ ਡੋਰ ਵਾਲੇ ਗੱਟੂ ਜਿਹੜੇ ਵੇਚੇ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ।